ਆਪਾਂ ਆਪਣੀ ਆਵਾਜ਼ ਨਾਲ ਲਾਈਟਾਂ ਬੰਦ ਕਰ ਸਕਦੇ ਹਾਂ, ਚਾਲੂ ਕਰ ਸਕਦੇ ਹਾਂ। ਆਪਣੇ ਘਰ ਦੇ ਵਿੱਚ ਆਮ ਹੀ ਜਿੱਦਾਂ ਆਪਾਂ ਪੱਖੇ ਲਾਏ ਹੁੰਦੇ ਆ। ਕੰਪਿਊਟਰ, ਫੈਨ ਔਨ ਕਰੋ।
ਠੀਕ ਹੈ।
ਕੰਪਿਊਟਰ, ਲਾਈਟ ਔਨ ਕਰੋ।
ਠੀਕ ਹੈ।
ਕੰਪਿਊਟਰ, ਲਾਈਟ ਆਫ ਕਰੋ। ਸਾਡਾ ਪ੍ਰੋਜੈਕਟ ਇਹਨਾਂ ਚੀਜ਼ਾਂ ਦੇ ਵਿੱਚ ਜਾਨ ਪਾਉਂਦਾ ਕਿ ਤੁਸੀਂ ਇੱਥੋਂ ਬੈਠੇ ਆਵਾਜ਼ ਦਿਓ ਕਿ ਗੀਜ਼ਰ ਚਾਲੂ ਹੋ ਜਾ ਤੇ ਗੀਜ਼ਰ ਚਾਲੂ ਹੋ ਜਾਊਗਾ।
ਜੀ।
ਜੇ ਤੁਸੀਂ ਬੈਠੇ ਆਵਾਜ਼ ਦਿਓਗੇ ਕਿ ਲਾਈਟਾਂ ਬੰਦ ਹੋ ਜਾਣ, ਲਾਈਟਾਂ ਬੰਦ ਹੋ ਜਾਣਗੀਆਂ। ਕੰਪਿਊਟਰ, ਮੋਟਰ ਔਨ ਕਰੋ।
ਠੀਕ ਹੈ।
ਕੰਪਿਊਟਰ, ਮੋਟਰ ਆਫ ਕਰੋ।
ਠੀਕ ਹੈ।
ਅੱਜ ਤੁਹਾਨੂੰ ਉਸ ਸੌਫਟਵੇਅਰ ਡਿਵੈਲਪਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਲਗਾਤਾਰ ਜਿੱਥੇ ਕਿ ਚੋਰੀਆਂ ਡਕੈਤੀਆਂ ਦੇਖਦੇ ਹੋਏ ਜਿਹੜੇ ਕਿ ਇੱਕ ਪ੍ਰੋਜੈਕਟ ਲੈ ਕੇ ਆਏ ਨੇ। ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਜਿਹੜਾ ਆਟੋਮੈਟਿਕ ਆਪਾਂ ਕਹਿ ਸਕਦੇ ਹਾਂ ਕਿ ਘਰ ਦੀਆਂ ਲਾਈਟਾਂ ਆਫ, ਮੋਟਰ ਜਿਹੜੇ ਕਿ ਇੱਥੋਂ ਬੈਠੇ ਬਿਠਾਏ ਜਿਹੜੇ ਕਿ ਇੱਕ ਬੰਦ ਕਰ ਦਿੰਦੇ ਨੇ। ਸੋ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ, ਸਭ ਤੋਂ ਪਹਿਲਾਂ ਤੁਹਾਡਾ ਮਨਮ ਜੀ D five channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਸਰ, ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਦਿਨ ਦਿਹਾੜੇ ਘਰਾਂ ਦੇ ਵਿੱਚ ਚੋਰੀਆਂ ਡਕੈਤੀਆਂ ਹੁੰਦੀਆਂ ਨੇ। ਤੁਹਾਡੇ ਮਨ ਦੀ ਗੱਲ ਕੀਤੀ ਜਾਵੇ ਤਾਂ ਮਨ ਵਿੱਚ ਕਿਸ ਤਰ੍ਹਾਂ ਹੈ ਕਿ ਇਹੋ ਜਿਹਾ ਕੋਈ ਪ੍ਰੋਜੈਕਟ ਤਿਆਰ ਕੀਤਾ ਜਾਵੇ ਜਿਹੜਾ ਪੂਰੇ ਘਰ ਦੀ ਸੇਫਟੀ ਰੱਖ ਸਕੇ?
ਵੇਖੋ, ਆਮ ਹੀ ਅਸੀਂ ਵੇਖਦੇ ਹਾਂ ਕਿ ਟੈਕਨੋਲੋਜੀ ਜਿਵੇਂ ਜਿਵੇਂ ਤਰੱਕੀ ਕਰਦੀ ਹੈ, ਆਪਾਂ ਉਹਦੀ ਵਰਤੋਂ ਜਿਹੜੀ ਮਨੋਰੰਜਨ ਲਈ ਆਮ ਹੀ ਵਰਤਦੇ ਹਾਂ।
ਜੀ। ਜੀ।
ਆਪਾਂ ਨਵੀਆਂ ਨਵੀਆਂ ਐਲ ਈ ਡੀਆਂ ਲਿਆਉਂਦੇ ਹਾਂ ਘਰ ਦੇ ਵਿੱਚ, ਆਪਾਂ ਇੰਟਰਨੈਟ ਵਰਤਦੇ ਹਾਂ, ਸਮਾਰਟਫੋਨ ਆਪਾਂ ਮਹਿੰਗੇ ਤੋਂ ਮਹਿੰਗਾ ਲੈ ਆਉਂਦੇ ਹਾਂ।
ਜੀ। ਜੀ।
ਪਰ ਟੈਕਨੋਲੋਜੀ ਜਿਹੜੀ ਆ ਉਹ ਸਾਡੀ ਸੇਫਟੀ ਲਈ ਵੀ ਵਰਤੀ ਜਾ ਸਕਦੀ ਹੈ।
ਜੀ।
ਸੋ ਸਾਡੇ ਜਿਹੜਾ ਮੇਨ ਸਾਡਾ ਜਿਹੜਾ ਮੋਟਿਵ ਇਹੀ ਆ ਕਿ ਟੈਕਨੋਲੋਜੀ ਨੂੰ ਆਪਣੀ ਸੇਫਟੀ ਲਈ ਤੇ ਆਪਣੇ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਜਿਹੜੇ ਆਪਾਂ ਆਮ ਹੀ ਕਰਦੇ ਹਾਂ, ਰਿਪੀਟ ਦੇ ਵਿੱਚ ਵਾਰ-ਵਾਰ ਕਰਦੇ ਹਾਂ, ਉਹਨਾਂ ਨੂੰ ਟੈਕਨੋਲੋਜੀ ਹੈਂਡਲ ਕਰੇ।
ਜੀ। ਜੀ।
ਸੋ ਇਸ ਕਰਕੇ ਸਾਡੇ ਜਿਹੜੇ ਪ੍ਰੋਜੈਕਟ ਆ, ਅਸੀਂ ਇਹਨਾਂ ਨੂੰ ਕ੍ਰੀਏਟ ਕਰਨ ਦੀ ਜਿਹੜੀ ਆ ਮੇਨ ਜਿਹੜੀ ਸੋਚ ਬਣਾਈ।
ਜੀ। ਅਗਰ ਤੁਸੀਂ ਪ੍ਰੋਜੈਕਟ ਦੀ ਗੱਲ ਕਰ ਰਹੇ ਆ, ਇਹ ਖਾਸ ਤੌਰ ਤੇ ਪ੍ਰੋਜੈਕਟ ਤੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਕਿ ਇਸ ਪ੍ਰੋਜੈਕਟ ਦੇ ਵਿੱਚ ਆਉਂਦੇ ਨੇ?
ਸਾਡੇ ਕੋਲ ਜੀ ਸਮਾਰਟ ਹੋਮ ਪ੍ਰੋਜੈਕਟ ਤੇ ਸਮਾਰਟ ਹੋਮ ਸਿਕਿਉਰਿਟੀ ਪ੍ਰੋਜੈਕਟ ਨੇ।
ਜੀ। ਠੀਕ ਹੈ।
ਸਮਾਰਟ ਹੋਮ ਪ੍ਰੋਜੈਕਟ ਦੇ ਵਿੱਚ ਜਿਵੇਂ ਕਿ ਤੁਸੀਂ ਤੁਹਾਨੂੰ ਮੈਂ ਦਿਖਾਇਆ ਕਿ ਆਪਾਂ ਆਪਣੀ ਆਵਾਜ਼ ਨਾਲ ਲਾਈਟਾਂ ਬੰਦ ਕਰ ਸਕਦੇ ਹਾਂ, ਚਾਲੂ ਕਰ ਸਕਦੇ ਹਾਂ। ਆਪਣੇ ਘਰ ਦੇ ਵਿੱਚ ਆਮ ਹੀ ਜਿੱਦਾਂ ਆਪਾਂ ਪੱਖੇ ਲਾਏ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਵਾ, ਏਸੀ ਲੱਗਾ ਵਾ, cooler, fridge, washing machine, geyser, ਕੁਛ ਵੀ ਲੱਗਾ।
ਜੀ।
ਬਟ ਇਹ ਜਿਹੜਾ ਆਮ ਹੀ ਜਿਹੜੇ ਇਹ ਚੀਜ਼ਾਂ ਜਿਹੜੀਆਂ ਆਪਣੇ ਡਿਵਾਈਸਾਂ ਘਰ ਦੇ ਵਿੱਚ ਲੱਗੀਆਂ ਹੁੰਦੀਆਂ, ਇਹ ਕੋਈ ਇਹਨਾਂ ਦੇ ਵਿੱਚ ਕੋਈ ਸਮਾਰਟ ਫੰਕਸ਼ਨ ਨਹੀਂ ਹੁੰਦਾ, ਕਿਉਂਕਿ ਨਾ ਇਹ ਆਪਣੇ ਆਪ ਬੰਦ ਹੋ ਸਕਦੀਆਂ, ਨਾ ਇਹ ਆਪਣੇ ਆਪ ਚਾਲੂ ਹੋ ਸਕਦੀਆਂ, ਔਰ ਤੁਹਾਡੀ ਆਵਾਜ਼ ਨਾਲ ਤੇ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਜੀ। ਜੀ।
ਸਾਡਾ ਪ੍ਰੋਜੈਕਟ ਇਹਨਾਂ ਚੀਜ਼ਾਂ ਦੇ ਵਿੱਚ ਜਾਨ ਪਾਉਂਦਾ ਕਿ ਤੁਸੀਂ ਇੱਥੋਂ ਬੈਠੇ ਆਵਾਜ਼ ਦਿਓ ਕਿ ਗੀਜ਼ਰ ਚਾਲੂ ਹੋ ਜਾ ਤੇ ਗੀਜ਼ਰ ਚਾਲੂ ਹੋ ਜਾਊਗਾ।
ਜੀ।
ਜੇ ਤੁਸੀਂ ਬੈਠੇ ਆਵਾਜ਼ ਦਿਓਗੇ ਕਿ ਲਾਈਟਾਂ ਬੰਦ ਹੋ ਜਾਣ, ਲਾਈਟਾਂ ਬੰਦ ਹੋ ਜਾਣਗੀਆਂ।
ਜੇ ਤੁਹਾਨੂੰ ਲੱਗਦਾ ਹੈ ਕਿ ਗਰਮੀ ਆ, ਤੁਸੀਂ ਆਵਾਜ਼ ਦਿਓ, ਏਸੀ ਚਾਲੂ ਹੋ ਜਾਵੇ, ਏਸੀ ਚਾਲੂ ਹੋਊਗਾ। ਔਰ ਇਹ ਚੀਜ਼ ਜਿਹੜੀ ਆ ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਲਈ ਬਣਾਈ ਗਈ ਹੈ, ਸਹੂਲਤ ਲਈ ਹੈ ਕਿ ਆਮ ਹੀ ਆਪਾਂ ਘਰ ਦੇ ਵਿੱਚ ਵੇਖਦੇ ਆ ਕਿ ਬਿਜ਼ੀ ਹੁੰਦੇ ਆ, ਕੋਈ ਖਾਸ ਕੰਮ ਕਰ ਰਹੇ ਹੁੰਦੇ ਆ, ਜਾਂ ਘਰ ਦੇ ਵਿੱਚ ਲੇਡੀਜ਼ ਆਮ ਤੌਰ ਤੇ ਜਦੋਂ ਹੁੰਦੀਆਂ ਕਿਚਨ ਦੇ ਵਿੱਚ ਕੰਮ ਕਰ ਰਹੀਆਂ ਹੁੰਦੀਆਂ ਵਾ, ਫਿਰ ਯਾਦ ਆਉਂਦਾ ਕਿ ਮੈਂ ਤੇ ਪਾਣੀ ਵਾਲੀ ਮੋਟਰ ਜਿਹੜੀ ਚਾਲੂ ਕੀਤੀ ਸੀ ਉਹ ਤੇ ਅਜੇ ਤੱਕ ਬੰਦ ਹੀ ਨਹੀਂ ਕੀਤੀ, ਪਾਣੀ ਓਵਰਫਲੋ ਹੋ ਰਿਹਾ।
ਜੀ
ਵੇਖੋ, ਦੋ ਚੀਜ਼ਾਂ ਦਾ ਨੁਕਸਾਨ ਹੋਇਆ, ਇੱਕ ਬਿਜਲੀ ਵੇਸਟ ਗਈ, ਇੱਕ ਪਾਣੀ ਜਿਹੜਾ ਅਨਮੁੱਲ ਜਿਹੜੀ ਚੀਜ਼ ਆ ਉਹ ਵੇਸਟ ਹੋਈ। ਸੋ ਇਹਦੇ ਨਾਲ ਕੀ ਆ, ਦੋਵੇਂ ਚੀਜ਼ਾਂ ਵੇਸਟ ਹੋਣ ਤੋਂ ਬਚਣਗੀਆਂ।
ਜੀ।
ਤੁਸੀਂ ਆਵਾਜ਼ ਦੇਣੀ ਹੈ, ਮੋਟਰ ਬੰਦ ਹੋ ਜਾਣੀ ਹੈ, ਤੁਸੀਂ ਆਵਾਜ਼ ਦੇਣੀ ਹੈ, ਮੋਟਰ ਚਾਲੂ ਹੋ ਜਾਣੀ ਹੈ।
ਫਿਰ ਇਸ ਤਰ੍ਹਾਂ ਕਿਸ ਤਰ੍ਹਾਂ ਪੋਸੀਬਲ ਆ ਕਿ ਤੁਸੀਂ ਕਹਿ ਰਹੇ ਕਿ ਇੱਥੋਂ ਆਵਾਜ਼ ਦੇਵਾਂਗੇ ਤੇ ਜਿਹੜੀ ਮੋਟਰ ਬੰਦ ਹੋ ਜਾਏਗੀ? ਇਹ ਤਾਂ ਇੱਕ ਫਿਲਮ ਵਾਲਾ ਇੱਕ ਜਾਦੂ ਆਪਾਂ ਕਹਿ ਸਕਦੇ ਆ ਕਿ ਘਰਾਂ ਵਿੱਚ ਇਹ ਤਾਂ ਅਚਾਨਕ ਹੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਮੋਟਰ ਬੰਦ ਹੋ ਜਾਏਗੀ, ਇਹ ਕਿਸ ਤਰ੍ਹਾਂ ਪੋਸੀਬਲ ਆ?
ਵੇਖੋ, ਟੈਕਨੋਲੋਜੀ ਕੁਛ ਹੱਦ ਤੱਕ ਤੇ ਜਾਦੂ ਹੀ ਆ। ਜਿਹੜੀਆਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਸੁਣਦੇ ਆ ਰਹੇ ਹਾਂ ਗੱਲਾਂ ਜਿਹੜੀਆਂ, ਉਹ ਅੱਜ ਪੋਸੀਬਲ ਆ। ਕਦੀ ਇਹ ਵੀ ਨਹੀਂ ਕਿਸੇ ਨੇ ਸੋਚਿਆ ਕਿ ਇੱਥੇ ਬੈਠੇ ਬਾਹਰਲੇ ਦੇਸ਼ਾਂ 'ਚ ਗੱਲ ਹੋ ਜਾਊਗੀ, ਛੋਟੇ ਜਿਹੇ ਫੋਨ ਤੋਂ ਹੋ ਰਹੀ, ਵੀਡੀਓ ਕਾਲਾਂ ਹੋ ਰਹੀਆਂ। ਸੋ ਇਹ ਵੀ ਟੈਕਨੋਲੋਜੀ ਦਾ ਕਮਾਲ ਆ, ਟੈਕਨੋਲੋਜੀ ਦਾ ਜਾਦੂ ਆ ਕਿ ਆਪਾਂ ਆਵਾਜ਼ ਦੇਣੀ ਆ, ਇੱਕ ਜਿਹੜੀ ਛੋਟੀ ਜਿਹੀ ਇੱਕ ਡਿਵਾਈਸ ਆ, ਇੱਕ ਛੋਟੀ ਜਿਹੀ ਮਸ਼ੀਨਰੀ ਆ ਜਿਹੜੀ ਸਮਾਰਟ ਸਪੀਕਰ ਦੇ ਤੌਰ ਤੇ ਕੰਮ ਕਰਦੀ, ਉਹਨੇ ਤੁਹਾਡੀ ਆਵਾਜ਼ ਸੁਣਨੀ ਹੈ। ਆਵਾਜ਼ ਸੁਣ ਕੇ ਉਹਨੇ ਸਾਡੇ ਬਣਾਏ ਹੋਏ ਸੌਫਟਵੇਅਰ ਨਾਲ ਜਿਹੜਾ ਵਾ ਆਪਣਾ ਤਾਲਮੇਲ ਬਿਠਾਉਣਾ ਵਾ, ਔਰ ਉਹ ਜਿਹੜਾ ਸੌਫਟਵੇਅਰ ਆ ਉਹਦਾ ਜਿਹੜਾ ਕੰਟਰੋਲ ਹੈ ਤੁਹਾਡੇ ਸਵਿੱਚਾਂ ਨਾਲ ਅਸੀਂ ਪਹਿਲਾਂ ਹੀ ਸੈੱਟ ਕੀਤਾ ਹੋਣਾ। ਔਰ ਜਦੋਂ ਤੁਸੀਂ ਆਵਾਜ਼ ਦੇਣੀ ਸਪੀਕਰ ਨੂੰ, ਸਪੀਕਰ ਨੇ ਸੌਫਟਵੇਅਰ ਨੂੰ ਕਮਾਂਡ ਦੇਣੀ ਹੈ, ਸੌਫਟਵੇਅਰ ਨੇ ਤੁਹਾਡੇ ਸੁੱਚ ਨੂੰ ਕਮਾਂਡ ਦੇਣੀ ਹੈ ਕਿ ਆਫ ਹੋ ਜਾ, ਔਰ ਸੁੱਚ ਟੱਚ ਕਰਕੇ ਆਫ ਹੋ ਜਾਊਗਾ। ਹੁਣ ਇਹ ਸਭ ਕੁਝ ਹੁੰਦਾ ਇੱਕ ਬਸ ਚੁਟਕੀ ਦੇ ਵਿੱਚ ਹੀ ਆ, ਅੱਖ ਦੇ ਫੋਰ ਦੇ ਵਿੱਚ ਹੀ ਹੋ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇੰਨਾ ਕੁਝ ਹੋ ਵੀ ਗਿਆ। ਤੁਸੀਂ ਆਵਾਜ਼ ਦੇਣੀ ਹੈ, ਨਾਲ ਹੀ ਔਨ the spot ਹੀ ਸਭ ਕੁਝ ਜੋ ਵੀ ਤੁਸੀਂ ਬੰਦ ਕੀਤਾ ਜਾਂ ਚਾਲੂ ਕੀਤਾ, ਉਹ ਤੁਹਾਡਾ ਐਕਸ਼ਨ ਜਿਹੜਾ ਕੰਪਲੀਟ ਹੋ ਜਾਣਾ।
ਜੀ। ਤੁਸੀਂ ਸਿਕਿਉਰਿਟੀ ਦੀ ਖਾਸ ਤੌਰ ਤੇ ਗੱਲ ਕੀਤੀ ਆ, ਲਗਾਤਾਰ ਆਪਾਂ ਇੱਥੇ ਚੋਰੀਆਂ ਡਕੈਤੀਆਂ ਦੇਖਦੇ ਆ, ਇੱਕ ਖਾਸ ਤੌਰ ਤੇ ਸਿਕਿਉਰਿਟੀ, ਪੂਰੇ ਘਰ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ ਆ, ਉਹ ਸਿਕਿਉਰਿਟੀ ਨੂੰ ਕਿਸ ਤਰ੍ਹਾਂ ਜੀ?
ਘਰਾਂ ਦੇ ਵਿੱਚ ਆਪਾਂ ਸਾਰੇ ਘਰ ਦੇ ਵਿੱਚ ਤੇ ਕਦੀ ਫਿਰਦੇ ਨਹੀਂ ਰਹਿੰਦੇ, ਇੱਕ ਕਮਰੇ ਦੇ ਵਿੱਚ ਹੀ ਰਹਿਣਾ ਹੁੰਦਾ ਜ਼ਿਆਦਾਤਰ ਸਾਰੀ ਫੈਮਿਲੀ ਨੇ, ਜਾਂ ਦੋ ਕਮਰਿਆਂ 'ਚ ਰਹਿ ਲੈਣਗੇ। ਕੈਮਰੇ ਵੀ ਲੱਗੇ ਹੁੰਦੇ ਆ, ਬਟ ਅਸੀਂ ਇੰਨੇ ਵਿਹਲੇ ਨਹੀਂ ਹੁੰਦੇ ਕਿ ਸਾਰਾ ਦਿਨ ਕੈਮਰੇ ਦੇ ਵਿੱਚ ਨਿਗਾਹ ਟਿਕਾਈ ਰੱਖੀਏ, ਹੈਨਾ। ਔਰ ਸਪੈਸ਼ਲੀ ਰਾਤ ਨੂੰ ਜਦੋਂ ਸੌਣ ਦਾ ਸਮਾਂ ਹੈ, ਆਪਾਂ ਸੌਣਾ ਵੀ ਆ, ਜੇ ਸੌਣ ਦੀ ਜਗ੍ਹਾ ਕੈਮਰਿਆਂ ਵੱਲ ਵੇਖੀ ਜਾਵਾਂਗੇ ਤੇ ਫਿਰ ਤੇ ਉਹ ਸਾਡੀ ਜ਼ਿੰਦਗੀ ਲਈ ਖਰਾਬੀ ਹੋ ਗਈ, ਨੁਕਸਾਨ ਹੋ ਗਿਆ। So smart home security project ਕੀ ਕਰਦਾ ਵਾ, ਤੁਹਾਡੇ ਕੈਮਰੇ ਲਗਾਇਆਂ ਦੀ ਜਿਹੜੀ ਵੈਲਿਊ ਵਧਾਉਂਦਾ। ਹੁਣ ਤੁਸੀਂ ਸੌਂ ਗਏ ਜੇ, ਤੁਹਾਡੇ ਸੌਣ ਤੋਂ ਬਾਅਦ ਤੁਹਾਡੀ ਛੱਤ ਦੀ ਕੋਈ ਕੰਧ ਟੱਪ ਕੇ ਅੰਦਰ ਆ ਗਿਆ ਤੁਹਾਡੇ ਘਰ ਦੇ ਵਿੱਚ, ਜਾਂ ਤੁਹਾਡੀ ਬਾਉਂਡਰੀ ਵਾਲ, ਜਿੱਦਾਂ ਆਮ ਕੋਠੀਆਂ ਦੀ ਬਾਉਂਡਰੀ ਵਾਲ ਜਿਹੜੀ ਆ ਰਿਹਾਇਸ਼ੀ ਜਗ੍ਹਾ ਤੋਂ ਥੋੜੀ ਜਿਹੀ ਦੂਰ ਹੁੰਦੀ ਬਾਉਂਡਰੀ ਵਾਲ, ਉਹ ਬਾਉਂਡਰੀ ਵਾਲ ਦੇ ਉੱਤੋਂ ਕੋਈ ਟੱਪ ਕੇ ਅੰਦਰ ਆ ਗਿਆ ਵਾ ਤੇ ਤੁਹਾਨੂੰ ਤੁਹਾਡੇ ਸਰਾਣੇ ਪਈ ਜਿਹੜੇ ਅਲਾਰਮ ਦੇ ਵਿੱਚ ਬੈਲ ਵੱਜੂਗੀ।
ਜਿਹੜੀ ਕਿ ਤੁਹਾਡੇ ਹੋਰ ਕਿਸੇ ਕਮਰੇ 'ਚ ਬੈਠੇ ਜਿਹੜੇ ਬੱਚਿਆਂ ਨੂੰ ਡਿਸਟਰਬ ਵੀ ਨਹੀਂ ਕਰੂਗੀ, ਸਿਰਫ ਤੁਹਾਡੇ ਲਈ ਵੱਜੂਗੀ। ਔਰ ਤੁਸੀਂ ਜਾ ਕੇ ਕੈਮਰੇ ਵੱਲ ਨਜ਼ਰ ਨਜ਼ਰ ਮਾਰ ਸਕਦੇ ਜੇ, ਐਲ ਈ ਡੀ ਵੱਲ ਵੇਖ ਸਕਦੇ ਕਿ ਕੌਣ ਆ ਇਸ ਵੇਲੇ, ਕੋਈ ਸਾਡਾ ਆਪ ਦਾ ਪਰਸਨ ਹੈ ਜਾਂ ਕੋਈ ਜਿਹੜਾ ਇੰਟਰੂਡਰ ਹੈ, ਜੇ ਕੋਈ ਬਾਹਰੋਂ ਜਿਹੜਾ ਕੋਈ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ। ਫਿਰ ਉਹਦੇ ਅਕੋਰਡਿੰਗ ਤੁਸੀਂ ਐਕਸ਼ਨ ਲੈ ਸਕਦੇ, ਤੁਸੀਂ ਕਾਲ ਕਰ ਸਕਦੇ ਹੈਲਪ ਲਈ, ਤੁਸੀਂ ਪੁਲਿਸ ਬੁਲਾ ਸਕਦੇ, ਮੌਕੇ ਤੇ ਬੰਦੇ ਨੂੰ ਢਾਹ ਸਕਦੇ ਜੇ, ਕੁਛ ਵੀ ਤੁਹਾਡੇ ਜੋ ਵੀ ਤੁਹਾਡੇ ਦਿਮਾਗ 'ਚ ਆ ਸਕਦਾ। ਪਰ ਸੋਚੋ, ਜੇ ਤੁਹਾਨੂੰ ਪਤਾ ਹੀ ਨਾ ਲੱਗਦਾ ਕਿ ਉਹ ਬੰਦਾ ਕੰਧ ਟੱਪ ਕੇ ਆ ਗਿਆ, ਫਿਰ ਉਹ ਕੈਮਰਾ ਕੀ ਕਰ ਸਕਦਾ? ਫਿਰ ਕੈਮਰੇ ਦੀ ਵਰਤੋਂ ਉਦੋਂ ਹੋਣੀ ਹੈ ਜਦੋਂ ਤੁਸੀਂ ਸਬੂਤ ਲੱਭਣੇ। ਪਰ ਸਾਡੀ ਸੋਚ ਇਹ ਆ, ਸਬੂਤ ਲੱਭਣ ਤੱਕ ਅਸੀਂ ਪਹੁੰਚਣ ਹੀ ਨਹੀਂ ਦੇਣਾ, ਅਸੀਂ ਬੰਦੇ ਨੂੰ ਉੱਥੇ ਹੀ ਫੜ ਲੈਣਾ ਜਦੋਂ ਉਹ ਕੰਧ ਟੱਪ ਰਿਹਾ, ਮੌਕੇ ਤੇ ਹੀ ਉਹ ਬੰਦੇ ਨੂੰ ਫੜ ਲੈਣਾ।
ਅਹ ਵੀਰੇ, ਇੱਕ ਹੋਰ ਖਾਸ ਤੌਰ ਤੇ ਗੱਲ ਕੀਤੀ ਜਾਵੇ, ਤੁਸੀਂ ਕਿਹਾ ਕਿ ਆਵਾਜ਼ ਦਿੱਤਿਆਂ ਸਭ ਕੁਝ ਬੰਦ ਹੋ ਜਾਂਦਾ, ਪਰ ਇਹਦੀ ਰੇਂਜ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਕੁ ਰੇਂਜ ਤੱਕ ਜਿਹੜੀ ਕਿ ਇਹ ਮਾਰ ਕਰਦੀ ਹੈ?
ਜਿਹੜੀ ਤੁਹਾਨੂੰ ਆਵਾਜ਼ ਦੀ ਗੱਲ ਕਹੀ ਹੈ, ਆਵਾਜ਼ ਸੁਣਨ ਲਈ ਇੱਕ ਛੋਟੀ ਤੁਹਾਨੂੰ ਮੈਂ ਦੱਸਿਆ ਇੱਕ ਇੰਸਟਰੂਮੈਂਟ ਆ, ਸਮਾਰਟ ਡਿਵਾਈਸ ਨੂੰ ਸਮਾਰਟ ਸਪੀਕਰ ਕਹਿੰਦੇ ਅਸੀਂ, ਉਹ ਇੰਸਟਾਲ ਕਰੀਦਾ ਵਾ ਜਿਹੜਾ ਸਾਡੇ ਸੌਫਟਵੇਅਰ ਨਾਲ ਜਿਹੜਾ ਕਨੈਕਟ ਰਹਿੰਦਾ ਹਮੇਸ਼ਾ। ਉਹਦੀ ਰੇਂਜ ਕਹਿ ਲਓ ਕਿ ਇੱਕ ਕਮਰਾ, ਦੋ ਕਮਰੇ, ਜੇ ਘਰ ਦੇ ਵਿੱਚ ਸ਼ਾਂਤੀ ਆ ਤੇ ਤਿੰਨ ਕਮਰਿਆਂ ਤੱਕ ਹੋ ਸਕਦੀ ਹੈ। ਜੇ ਘਰ ਦੇ ਵਿੱਚ ਟੀਵੀ ਵਗੈਰਾ ਜਾਂ ਰੌਲੇ ਰੱਪੇ ਦਾ ਮਾਹੌਲ ਆ, ਫਿਰ ਇੱਕ ਕਮਰੇ ਤੱਕ ਉਹਦੀ ਰੇਂਜ ਹੈ। ਅਗਰ ਤੁਸੀਂ ਘਰੋਂ ਬਾਹਰ ਚੱਲ ਜਾਂਦੇ ਜੇ, ਫਿਰ ਇਹਦੀ ਰੇਂਜ ਵਰਲਡ ਵਾਈਡ ਹੈ। ਤੁਸੀਂ ਫਿਰ ਤੁਸੀਂ ਆਪਣੇ ਫੋਨ ਤੋਂ, ਤੁਹਾਡੇ ਫੋਨ ਦੇ ਵਿੱਚ ਵੀ ਉਹ ਸੌਫਟਵੇਅਰ ਅਸੀਂ ਦੇ ਦੇਣਾ, ਤੁਸੀਂ ਆਪਣੇ ਫੋਨ ਤੋਂ ਆਪਣੇ ਘਰ ਦੇ ਵਿੱਚ ਕੋਈ ਲਾਈਟ ਬੰਦ ਕਰ ਸਕਦੇ ਜੇ, ਪੱਖਾ ਬੰਦ ਕਰ ਸਕਦੇ ਜੇ, ਏਸੀ ਬੰਦ ਕਰ ਸਕਦੇ ਜੇ, ਕੋਈ ਚੀਜ਼ ਚਾਲੂ ਰਹਿ ਗਈ ਹੈ ਤੁਹਾਡੇ ਕੋਲੋਂ ਗਲਤੀ ਨਾਲ, ਤੁਸੀਂ ਉਹਨੂੰ ਬੰਦ ਕਰ ਸਕਦੇ ਜੇ। ਔਰ ਰੀਅਲ ਟਾਈਮ ਤੁਹਾਨੂੰ ਡੇਟਾ ਦਿਖੂਗਾ ਐਪ ਦੇ ਵਿੱਚ ਕਿ ਕਿਹੜੀ ਚੀਜ਼ ਇਸ ਵੇਲੇ ਔਨ ਹੈ, ਕਿਹੜੀ ਆਫ ਹੈ। ਤੁਸੀਂ ਕਲਿੱਕ ਕਰੋਗੇ ਆਫ ਹੋਊਗੀ, ਕਲਿੱਕ ਕਰੋਗੇ ਔਨ ਹੋਊਗੀ। ਔਨ ਚੀਜ਼ਾਂ ਔਨ ਦਿਖਣਗੀਆਂ, ਆਫ ਚੀਜ਼ਾਂ ਆਫ ਦਿਖਣਗੀਆਂ, ਠੀਕ ਹੈ ਜੀ। ਔਰ ਇਹ ਚੀਜ਼ ਵਰਲਡ ਵਾਈਡ ਕੰਮ ਕਰੇ, ਤੁਸੀਂ ਕਿਸੇ ਵੀ ਕੰਟਰੀ 'ਚ ਬੈਠੇ ਆਪਣੇ ਘਰ ਦੀ ਕਿਸੇ ਵੀ ਇੰਸਟਰੂਮੈਂਟ ਨੂੰ, ਕਿਸੇ ਵੀ ਬੱਤੀ ਨਾਲ ਜੁੜੇ ਹੋਏ ਪ੍ਰੋਡਕਟ ਨੂੰ ਜਿਹੜਾ ਔਨ ਆਫ ਕਰ ਸਕਦੇ।
ਜੀ। ਘਰ ਜਾ ਕੇ ਵੀ ਆਪਣੇ ਮੋਬਾਈਲ ਤੋਂ ਹੀ ਜਿਹੜਾ ਕਿ ਮੋਟਰ ਔਨ ਆਫ ਕਰ ਸਕਦੇ ਜੇ, ਭਾਵੇਂ ਘਰ ਦਾ ਉਹ ਬਲਬ ਹੋਵੇ ਚਾਹੇ ਏਸੀ ਚੱਲਦਾ ਹੋਵੇ। ਤਾਂ ਵੀਰੇ, ਇੱਕ ਹੋਰ ਖਾਸ ਤੌਰ ਤੇ ਗੱਲ ਕੀਤੀ ਜਾਵੇ, ਇਹਦੇ ਖਰਚ ਦੀ ਗੱਲ ਆਉਂਦੀ ਆ ਕਿ ਇਹਦਾ ਖਰਚ ਜਿਹੜਾ ਕਿ ਨਾਰਮਲ ਰੇਂਜ ਕਿੰਨਾ ਕੁ ਇਹਦਾ, ਕਿੰਨੇ ਤੋਂ ਸਟਾਰਟਿੰਗ ਹੋ ਜਾਂਦੀ ਇਹਦੀ ਖਰਚ ਦੀ?
ਜੇ ਆਪਾਂ ਇਹਦੀ ਸਟਾਰਟਿੰਗ ਦੀ ਗੱਲ ਕਰੀਏ, ਬੇਸਿਕ ਆਪਾਂ ਇਹਨੂੰ ਇੰਨਾ ਮਹਿੰਗਾ ਵੀ ਨਹੀਂ ਕਹਿ ਸਕਦੇ ਵੀ ਕਿਸੇ ਦੀ ਰੇਂਜ 'ਚ ਨਾ ਆਵੇ, ਔਰ ਇੰਨਾ ਸਸਤਾ ਵੀ ਨਹੀਂ ਆ ਕਿ ਆਪਾਂ ਕਹਿ ਲਈਏ ਕਿ ਤੁਰੇ ਤੁਰੇ ਜਾਂਦੇ ਬਾਜ਼ਾਰ 'ਚੋਂ ਖਰੀਦ ਕੇ ਲੱਗ ਜੂਗਾ। ਵੇਖੋ, ਅੱਠ ਦਸ ਹਜ਼ਾਰ ਤੋਂ ਇਹਦੀ ਸਟਾਰਟਿੰਗ ਹੈ।
ਜੀ।
ਇਸ ਤੋਂ ਅੱਗੇ ਤੁਹਾਡੇ ਰਿਹਾਇਸ਼ੀ ਏਰੀਆ ਦੀ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨਾ ਤੁਹਾਡੇ ਕਮਰੇ ਆ, ਕਿੰਨੇ ਉਹਦੇ 'ਚ ਸੁੱਚ ਵਗੈਰਾ ਕੰਟਰੋਲ ਹੋਣੇ ਆ, ਕਿੰਨਾ ਕੁ ਏਰੀਆ ਕਵਰ ਕਰਨਾ ਵਾ, ਉਹਦੇ ਉੱਤੇ ਡਿਪੈਂਡ ਆ। ਕਿੰਨਾ ਲੋਡ ਉੱਤੇ ਆਪਾਂ ਪਾ ਰਹੇ ਆ, ਉਹਦੇ ਤੇ ਡਿਪੈਂਡ ਆ।
ਜੀ।
ਕਿੰਨਾ ਤੁਹਾਡੀ ਕੋਠੀ ਦਾ ਏਰੀਆ ਵਾ ਜਾਂ ਤੁਹਾਡੇ ਮਕਾਨ ਦਾ ਏਰੀਆ, ਉਹਦੇ ਹਿਸਾਬ ਨਾਲ ਵੱਧ ਵੀ ਸਕਦਾ। ਔਰ ਸਟਾਰਟਿੰਗ ਜਿਹੜੀ ਮੈਂ ਤੁਹਾਨੂੰ ਦੱਸੀ ਅੱਠ ਦਸ ਹਜ਼ਾਰ ਤੋਂ ਹੋ ਜਾਂਦੀ।
ਸਟਾਰਟਿੰਗ ਅੱਠ ਦਸ ਹਜ਼ਾਰ ਤੋਂ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲਗਭਗ ਹੋਰ ਕਿੰਨੇ ਕੁ ਤੁਸੀਂ ਜਗ੍ਹਾ ਤੇ ਕੰਮ ਕਰ ਚੁੱਕੇ ਜੇ ਜਾਂ ਕੋਈ ਪ੍ਰੋਜੈਕਟ ਕਿਤੇ ਇੱਥੇ ਲਾਇਆ ਸ਼ਹਿਰ ਵਿੱਚ?
ਸਾਡੇ ਵੱਲੋਂ ਅੰਮ੍ਰਿਤਸਰ, ਜਲੰਧਰ ਔਰ ਹੋਰ ਜਿਹੜੀਆਂ ਡਿਵੈਲਪ ਜਿਹੜੇ ਇਸ ਵੇਲੇ ਡਿਸਟ੍ਰਿਕਟ ਆ, ਉਹਨਾਂ ਦੇ ਵਿੱਚ ਇਹ ਪ੍ਰੋਜੈਕਟ ਕਾਫੀ ਹੱਦ ਤੱਕ ਲੱਗ ਚੁੱਕੇ ਨੇ। ਜ਼ਿਆਦਾਤਰ ਜਿਹੜੇ ਕੰਮਕਾਜੀ ਲੋਕ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਬਜ਼ੁਰਗ ਇਕੱਲੇ ਰਹਿੰਦੇ ਨੇ, ਸਾਰੇ ਜਣੇ ਆਪ ਨੌਕਰੀਆਂ ਤੇ ਚਲੇ ਜਾਂਦੇ, ਉਹਨਾਂ ਨੂੰ ਇਹ ਪ੍ਰੋਜੈਕਟ ਜਿਹੜੇ ਬਹੁਤ ਵਧੀਆ ਲੱਗਦੇ ਨੇ, ਉਹ ਸਾਡੇ ਕੋਲੋਂ ਇਹ ਪ੍ਰੋਜੈਕਟ ਹਮੇਸ਼ਾ ਲਵਾਉਂਦੇ ਨੇ। ਔਰ ਜਿਹੜਾ ਤਰਨਤਾਰਨ ਦੀ ਗੱਲ ਕਰੋ, ਤਰਨਤਾਰਨ ਦੇ ਵਿੱਚ ਵੀ ਅਸੀਂ ਲਗਾਏ ਨੇ, ਸਾਡੇ ਆਪਣੇ ਘਰ ਲੱਗਾ ਹੈ।
ਜੀ।
ਔਰ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਦੀ ਲੋੜ ਹੋ ਜਾਣੀ ਹੈ, ਕਿਉਂਕਿ ਜਿੱਦਾਂ ਆਪਾਂ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਆ, ਆਮ ਹੀ ਘਰ ਦੇ ਵਿੱਚ ਦੋਵੇਂ ਜੀ ਅੱਜ ਕੱਲ੍ਹ ਆਮ ਤੌਰ ਤੇ ਵਰਕਿੰਗ ਹੁੰਦੇ ਆ ਔਰ ਮਾਂ-ਬਾਪ ਬਜ਼ੁਰਗ ਇਕੱਲੇ ਘਰੇ ਹੁੰਦੇ ਆ। ਸੋ ਇਹ ਚੀਜ਼ ਜਿਹੜੀ ਉਦੋਂ ਬੜੀ ਫਾਇਦੇਮੰਦ ਹੁੰਦੀ ਹੈ ਜਦੋਂ ਬਜ਼ੁਰਗਾਂ ਨੂੰ ਉੱਪਰ ਫਸਟ ਫਲੋਰ ਤੇ ਰਹਿਣਾ ਪੈਂਦਾ ਵਾ ਤੇ ਥੱਲੇ ਜਦੋਂ ਕੋਈ ਦਰਵਾਜ਼ਾ ਖੜਕਾਉਂਦਾ ਤੇ ਉਹਨਾਂ ਨੂੰ ਗੇਟ ਖੋਲ੍ਹਣ ਲਈ ਜਾਂ ਲੌਕ ਖੋਲ੍ਹਣ ਲਈ ਥੱਲੇ ਆਉਣਾ ਪੈਂਦਾ। ਇਹਦੇ ਵਿੱਚ ਕੀ ਆ ਕਿ ਸਾਡੇ ਸਮਾਰਟ ਹੋਮ ਪ੍ਰੋਜੈਕਟ ਦੇ ਵਿੱਚ ਤੁਹਾਡੇ ਦਰਵਾਜ਼ੇ ਦਾ ਲੌਕ ਵੀ ਸਾਡਾ ਸੌਫਟਵੇਅਰ ਹੀ ਖੋਲੂਗਾ। ਬਜ਼ੁਰਗਾਂ ਨੇ ਉੱਪਰੋਂ ਕੈਮਰੇ 'ਚ ਵੇਖ ਲੈਣਾ ਕੌਣ ਆਇਆ, ਅਗਰ ਉਹ ਪਛਾਣ ਵਾਲਾ ਬੰਦਾ ਵਾ, ਉੱਥੋਂ ਹੀ ਕੰਪਿਊਟਰ ਨੂੰ ਕਮਾਂਡ ਦੇਣਗੇ, ਆਵਾਜ਼ ਦੇਣਗੇ ਕਿ ਲੌਕ ਖੋਲ੍ਹ ਦਿਓ, ਲੌਕ ਖੁੱਲ੍ਹ ਜਾਏਗਾ। ਬੰਦਾ ਅੰਦਰ ਆਇਆ, ਅੰਦਰ ਆਣ ਕੇ ਜਦੋਂ ਉਹਨੇ ਦਰਵਾਜ਼ੇ ਨੂੰ ਦਰਵਾਜ਼ੇ ਨਾਲ ਜੋੜਿਆ, ਲੌਕ ਦੁਬਾਰਾ ਲੱਗ ਜਾਣਾ। ਔਰ ਜਦੋਂ ਉਹਨੇ ਵਾਪਸ ਜਾਣਾ ਬੰਦੇ ਨੇ, ਫਿਰ ਬਜ਼ੁਰਗ ਆਵਾਜ਼ ਦੇਣਗੇ ਤੇ ਲੌਕ ਖੁੱਲੂਗਾ, ਬੰਦਾ ਬਾਹਰ ਜਾਊਗਾ, ਬਾਹਰ ਜਾ ਕੇ ਦਰਵਾਜ਼ਾ ਦੁਬਾਰਾ ਜਦੋਂ ਢੋ ਦਿੱਤਾ, ਭੇੜ ਦਿੱਤਾ ਇੱਕ ਦੂਜੇ ਨਾਲ, ਲੌਕ ਫੇਰ ਲੱਗ ਜਾਣਾ। ਔਰ ਇਹਦੇ ਵਿੱਚ ਜੇ ਕੋਈ ਬੰਦਾ ਗਲਤ ਸੋਚ ਲੈ ਕੇ ਘਰੇ ਆਉਂਦਾ ਵਾ ਕਿ ਚੱਲ ਦਰਵਾਜ਼ਾ ਖੁੱਲ੍ਹਾ ਛੱਡ ਜਾਂਦੇ ਆ, ਬਾਅਦ ਚ ਆਵਾਂਗੇ ਸ਼ਾਮਾਂ ਨੂੰ, ਤੇ ਪੰਦਰਾਂ ਸੈਕਿੰਡ ਦਰਵਾਜ਼ਾ ਖੁੱਲ੍ਹਾ ਰਹਿਣ ਤੇ ਅਲਾਰਮ ਵੱਜ ਜਾਣਾ ਬਜ਼ੁਰਗਾਂ ਕੋਲ ਕਿ ਤੁਹਾਡਾ ਦਰਵਾਜ਼ਾ ਥੱਲੇ ਖੁੱਲ੍ਹਾ ਛੱਡ ਗਿਆ ਕੋਈ, ਫਿਰ ਬਜ਼ੁਰਗ ਆਪ ਆਣ ਕੇ ਬੰਦ ਕਰ ਦੇਣਗੇ।
ਜੀ। ਜੀ। ਠੀਕ ਹੈ ਜੀ।
ਜੇ ਕੋਈ ਬੰਦਾ ਹੋਰ ਜ਼ਿਆਦਾ ਸੋਚਦਾ ਵਾ, ਜ਼ਿਆਦਾ ਡੀਪ, ਕਿ ਚਲੋ ਆਪਾਂ ਦਰਵਾਜ਼ਾ ਖੁੱਲ੍ਹਾ ਕਿਉਂ ਛੱਡਣਾ, ਆਪਾਂ ਚਾਬੀ ਬਣਵਾ ਲੈਂਦੇ ਨਕਲੀ, ਆਪਾਂ ਸ਼ਾਮ ਨੂੰ ਜਾਂ ਰਾਤ ਨੂੰ ਜਦੋਂ ਬਜ਼ੁਰਗ ਸੁੱਤੇ ਹੋਣਗੇ ਉਦੋਂ ਲਾਵਾਂਗੇ।
ਜੀ।
ਉਹਦੇ ਲਈ ਜਦੋਂ ਉਹ ਬੰਦਾ ਆਣ ਕੇ ਚਾਬੀ ਘੁਮਾਊਗਾ ਵਿੱਚ ਲੌਕ ਦੇ, ਬਜ਼ੁਰਗਾਂ ਕੋਲ ਪਿਆ ਅਲਾਰਮ ਉਦੋਂ ਵੀ ਵੱਜ ਜਾਣਾ ਵਾ ਕਿ ਤੁਹਾਡੇ ਦਰਵਾਜ਼ੇ ਨੂੰ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਚਾਬੀ ਲਗਾ ਕੇ ਖੋਲ ਰਿਹਾ ਵਾ।
ਜੀ। ਠੀਕ ਹੈ ਜੀ।
ਜੇ ਤੇ ਤੁਸੀਂ ਆਪ ਚਾਬੀ ਦਿੱਤੀ ਹੈ ਤੇ ਫਿਰ ਤੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਜੇ ਕਿਸੇ ਨੇ ਚਾਬੀ ਨਹੀਂ ਦਿੱਤੀ ਤੇ ਫਿਰ ਜਾ ਕੇ ਚੈੱਕ ਕਰੋ ਜਾਂ ਕੈਮਰਾ ਚੈੱਕ ਕਰੋ ਕਿ ਕੌਣ ਹੈ ਉਹ ਬੰਦਾ, ਪਛਾਣ ਵਾਲਾ ਕਿ ਨਹੀਂ।
ਜੀ। Thank you ਜੀ ਬਹੁਤ ਬਹੁਤ ਸਮਾਂ ਦੇਣ ਲਈ। ਸੋ ਇਹ ਸਨ ਸਾਡੇ ਨਾਲ ਮਨਪ੍ਰੀਤ, ਜਿਨ੍ਹਾਂ ਨੇ ਦੱਸਿਆ ਕਿ ਆਪਣੇ ਘਰ ਨੂੰ ਸਮਾਰਟ ਬਣਾਉਣ ਵਾਸਤੇ ਕਾਫੀ ਜ਼ਿਆਦਾ ਇਹਨਾਂ ਵੱਲੋਂ ਸ਼ਹਿਰਾਂ ਵਿੱਚ ਜਿਹੜੇ ਕਿ ਘਰ ਸਮਾਰਟ ਬਣਾਏ ਗਏ ਨੇ। ਸੋ ਕੈਮਰਾਮੈਨ ਸੰਦੀਪ ਨਾਲ D five channel Punjabi, Tarn Taran.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।